ਕਹਿਣਾ ਚਾਹੁੰਦੇ ਹੋ ਇਸ ਬਾਰੇ?
ਅਮਿਤ ਸ਼ਾਹ ਮੁਰਦਾਬਾਦ।
ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪ੍ਰਤੀ ਜਿਸ ਗਲਤ ਟਿੱਪਣੀਆਂ ਕੀਤੀਆਂ ਨੇ, ਅਸੀਂ ਉਹਦਾ ਕਾਂਗਰਸ ਪਾਰਟੀ ਉਹਦਾ ਵਿਰੋਧ ਕਰਦੀ ਹੈ ਔਰ ਅਸੀਂ ਸ਼੍ਰੀ ਅਮਿਤ ਸ਼ਾਹ ਜੀ ਤੋਂ ਅਸਤੀਫੇ ਦੀ ਮੰਗ ਕਰਦੇ ਹਾਂ ਔਰ ਦੇਸ਼ ਤੋਂ ਮਾਫੀ ਮੰਗਣ।
ਅਹ ਕਿ ਅੱਜ ਰੋਸ ਪ੍ਰਦਰਸ਼ਨ ਹੋਇਆ, ਕਿਹੜੇ ਕਿਹੜੇ ਏਰੀਆ ਰਹਿਣਗੇ, ਕਿਹੜੇ ਕਿੱਥੇ ਜਾਓਗੇ?
ਐ- ਐ- ਇਸ ਤਰ੍ਹਾਂ ਗੱਲ ਆ ਵੀ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਸ਼ਹਿਰੀ, ਅਰਬਨ ਔਰ ਦਿਹਾਤੀ, ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਜੀ, ਸਾਡੇ ਹਲਕੇ ਦੇ ਇੰਚਾਰਜ ਸਾਰੇ ਹੀ ਸ਼੍ਰੀ ਵਿਸ਼ਨੂੰ ਸ਼ਰਮਾ ਜੀ, ਮਦਨ ਲਾਲ ਜੀ, ਅ- ਰਾਜਲਾ ਜੀ, ਮੋਹਿਤ ਮਹਿੰਦਰਾ ਜੀ, ਨਾਲ ਹੀ ਸਾਰੇ ਸਾਡੇ ਮਹਿਲਾ ਦੇ ਪੰਜਾਬ ਦੇ ਪ੍ਰਧਾਨ, ਸਾਡੀ ਮਹਿਲਾ ਕਾਂਗਰਸ, ਯੂਥ ਕਾਂਗਰਸ, ਸੇਵਾਦਲ, ਓਬੀਸੀ, ਇੰਟਕ, ਉਹ ਸਾਰੇ ਹੀ ਇਸ ਪਾ- ਸ਼ਾਮਲ ਹੋਏ ਨੇ। ਅਸੀਂ ਉਹਨਾਂ ਦੇ ਜੋ ਜਿਸ ਤਰੀਕੇ ਨਾਲ ਉਹਨਾਂ ਨੇ ਇਹ ਟਿੱਪਣੀਆਂ ਕੀਤੀਆਂ ਨੇ, ਅਸੀਂ ਉਹਦੀਆਂ ਮ- ਨਿੰਦਿਆ ਕਰਦੇ ਹਾਂ ਔਰ ਫਿਰ ਇੱਕ ਵਾਰ ਰਾਸ਼ਟਰਪਤੀ ਜੀ ਤੋਂ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਮੁਅੱਤਲੀ ਕਰਨ ਜਾਂ ਉਹ ਆਪ ਅਸਤੀਫਾ ਦੇਣ।
ਅੱਜ ਪੰਜਾਬ ਕਾਂਗਰਸ ਦੇ ਪਟਿਆਲਾ ਜ਼ਿਲ੍ਹੇ ਦੇ ਸਾਰੇ ਅਧਿਕਾਰੀ ਸਾਹਿਬਾਨ, ਹਲਕਾ ਇੰਚਾਰਜ, ਮਹਿਲਾ ਵਿੰਗ, ਯੂਥ ਵਿੰਗ ਤੇ ਹੋਰ ਵੱਖ-ਵੱਖ ਜਿਹੜੇ ਸਾਡੇ ਵਿੰਗਸ ਨੇ, ਉਹਨਾਂ ਦੇ ਸਰਗਰਮ ਕਾਰਕੁਨ ਅੱਜ ਬਾਬਾ ਬਾਬਾ ਭੀਮ ਰਾਓ ਅੰਬੇਦਕਰ ਹੋਰਾਂ ਦੇ ਬਾਰੇ ਜੋ ਇੱਕ ਹੱਤਕ ਭਰੀ ਟਿੱਪਣੀ ਅਮਿਤ ਸ਼ਾਹ ਹੋਰਾਂ ਨੇ ਰਾਜ ਸਭਾ 'ਚ ਕੀਤੀ ਹੈ, ਉਸ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕਰਨ ਲਈ ਅਸੀਂ ਸਾਰੇ ਇਕੱਤਰ ਹੋਏ ਹਾਂ। ਵੈਸੇ ਤਾਂ ਭਾਜਪਾ ਤੇ ਆਰਐਸਐਸ ਦੀ ਜਿਹੜੀ ਦਲਿਤ ਵਿਰੋਧੀ ਮਾਨਸਿਕਤਾ ਹੈਗੀ ਹੈ, ਔਰਤ ਵਿਰੋਧੀ ਮਾਨਸਿਕਤਾ ਹੈਗੀ ਹੈ, ਸੰਵਿਧਾਨ ਵਿਰੋਧੀ ਮਾਨਸਿਕਤਾ ਹੈਗੀ ਹੈ, ਉਹ ਜਦੋਂ ਦੀ ਅੱਜ ਤੋਂ ਸੌ ਸਾਲ ਪਹਿਲਾਂ ਆਰਐਸਐਸ ਬਣੀ ਹੈਗੀ ਹੈ, ਜਿਹੜਾ ਉਹਨਾਂ ਦੀ ਮਨੂ ਸਮ੍ਰਿਤੀ ਜੋ ਦਰਜ ਹੈਗਾ ਹੈ, ਜੋ ਉਹਨਾਂ ਦੇ ਇਰਾਦੇ ਨੇ, ਉਹ ਜੱਗ ਜ਼ਾਹਰ ਨੇ ਤੇ ਸਮੇਂ-ਸਮੇਂ ਸਿਰ ਇਸ ਦਾ ਪ੍ਰਗਟਾਵਾ ਕਦੀ ਰੈਜ਼ਰਵੇਸ਼ਨ ਦੇ ਖਿਲਾਫ ਬੋਲ ਕੇ, ਕਦੀ ਔਰਤਾਂ ਦੇ ਸਨਮਾਨ ਦੇ ਖਿਲਾਫ ਬੋਲ ਕੇ, ਉਹਨਾਂ ਦੇ ਦਰਜੇ ਦੇ ਖਿਲਾਫ ਬੋਲ ਕੇ ਇਹ ਭਾਜਪਾਈ ਲੀਡਰ, ਇਹਨਾਂ ਦੇ ਐਮਪੀ, ਇਹਨਾਂ ਦੇ ਮਿਨਿਸਟਰ, ਇਹਨਾਂ ਦੇ ਚੀਫ ਮਿਨਿਸਟਰ, ਇਹਨਾਂ ਦੇ ਆਰਐਸਐਸ ਚੀਫ ਮੋਹਨ ਭਾਗਵਤ ਤੋਂ ਲੈ ਕੇ ਜਿਹੜੇ ਸੀਗੇ, ਉਸ ਤੋਂ ਪਹਿਲਾਂ ਦੇ ਰੱਜੂ ਰੱਜੂ ਭਈਆ ਤੋਂ ਲੈ ਕੇ, ਉਸ ਤੋਂ ਪਹਿਲਾਂ ਜਿਹੜੇ ਇਹਨਾਂ ਦੇ ਗੋਲਵਲਕਰ ਸੀਗੇ, ਉਹਨਾਂ ਤੋਂ ਲੈ ਕੇ ਸਾਰੇ ਜਿੰਨੇ ਚੀਫ ਹੋਏ ਨੇ, ਉਹ ਸਮੇਂ-ਸਮੇਂ ਸਿਰ ਉਹਨਾਂ ਦੀ ਜਮਹੂਰੀਅਤ ਵਿਰੋਧੀ, ਸੰਵਿਧਾਨ ਵਿਰੋਧੀ, ਦਲਿਤ ਵਿਰੋਧੀ, ਔਰਤ ਵਿਰੋਧੀ ਜੋ ਮਾਨਸਿਕਤਾ ਹੈਗੀ ਹੈ, ਉਹ ਜੱਗ ਜ਼ਾਹਰ ਹੁੰਦੀ ਰਹੀ ਹੈ। ਪਰ ਪਿਛਲੇ ਦਸ ਸਾਲ ਤੋਂ ਜਿਸ ਤਰ੍ਹਾਂ ਅਮਿਤ ਸ਼ਾਹ ਤੇ ਮੋਦੀ ਤੇ ਇਹਨਾਂ ਦੀ ਅਗਵਾਈ ਵਿੱਚ ਭਾਜਪਾ ਦੀ ਚੱਲ ਰਹੀ ਸਰਕਾਰ ਲਗਾਤਾਰ ਸੰਵਿਧਾਨ ਦੀ, ਸੰਵਿਧਾਨਿਕ ਸੰਸਥਾਵਾਂ ਦੀ ਅਵਹੇਲਨਾ ਕਰ ਰਹੀ ਹੈ, ਉਹਨਾਂ ਨੂੰ ਪੈਰਾਂ ਹੇਠ ਕੁਚਲ ਰਹੀ ਹੈ, ਭਾਵੇਂ ਉਹ ਈਡੀ ਹੋਵੇ, ਭਾਵੇਂ ਸੀਬੀਆਈ ਹੋਵੇ, ਭਾਵੇਂ ਉਹ ਕੈਗ ਹੋਵੇ, ਭਾਵੇਂ ਇਲੈਕਸ਼ਨ ਕਮਿਸ਼ਨ ਹੋਵੇ, ਚਾਹੇ ਜੁਡੀਸ਼ਰੀ ਹੋਵੇ, ਚਾਹੇ ਉਹ ਮੀਡੀਆ ਵਰਗੇ ਉੱਚ ਸੰਸਥਾਨ ਹੋਣ, ਜਿਵੇਂ ਉਹਨਾਂ ਦੀ ਕਦਰ ਘਟਾਈ ਕੀਤੀ ਹੈ, ਉਹਨਾਂ ਨੂੰ ਆਪਣੀ ਜੇਬੀ ਜਥੇਬੰਦੀ ਬਣਾ ਲਿਆ ਗਿਆ, ਉਹਨਾਂ 'ਚ ਆਰਐਸਐਸ ਦੇ ਬੰਦੇ ਫਿੱਟ ਕਰਕੇ ਸਾਰੇ ਸੰਵਿਧਾਨ ਦੀ ਭਾਵਨਾ ਨੂੰ ਕੁਚਲਿਆ ਗਿਆ ਹੈਗਾ। ਉਸ ਦਾ ਇੱਕ ਚਰਮ ਰੂਪ ਸਾਨੂੰ ਪਿਛਲੇ ਹਫਤੇ ਜਦੋਂ ਸੰਵਿਧਾਨ ਦੇ ਬਾਰੇ ਦੋ ਦਿਨਾਂ ਬੜੀ ਤਿੱਖੀ ਬਹਿਸ ਹੋ ਰਹੀ ਸੀਗੀ, ਤਾਂ ਜੋ ਉਹਨਾਂ ਢਿੱਡ ਵਿੱਚ ਸੀਗੀ ਉਹ ਅਮਿਤ ਸ਼ਾਹ ਦੇ ਮੂੰਹ ਵਿੱਚ ਆ ਗਈ ਤੇ ਉਸਨੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੇ ਬਾਰੇ ਅਜਿਹੇ ਹੱਤਕ ਭਰੇ ਢੰਗ ਨਾਲ, ਅਜਿਹੇ ਇੱਕ ਮਜ਼ਾਹੀਆ ਢੰਗ ਨਾਲ ਉਹਨਾਂ ਨੇ ਇੱਕ ਆਪਣਾ ਵਿਖਿ- ਵਿਆਖਿਆਨ ਦਿੱਤਾ ਹੈਗਾ ਹੈ, ਜਿਸ ਤੋਂ ਸਾਰੇ ਮੁਲਕ ਵਿੱਚ ਰੋਸ਼ ਹੈਗਾ ਹੈ, ਗੁੱਸਾ ਹੈਗਾ ਹੈ। ਇੱਕ ਇਹਨਾਂ ਦੇ ਖਿਲਾਫ ਇੱਕ ਅ- ਅੱਗ ਭੜਕੀ ਹੋਈ ਹੈਗੀ ਹੈ, ਜਿਸ ਦੀ ਅੱਗ ਦੇ ਪ੍ਰਗਟਾਵੇ ਵਾਸਤੇ ਅਸੀਂ ਅੱਜ ਪਟਿਆਲੇ ਵਿੱਚ ਇਕੱਤਰ ਹੋਏ ਹਾਂ ਔਰ ਅਸੀਂ ਸ਼ਹਿਰ 'ਚੋਂ ਮਾਰਚ ਕਰਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਇਸ ਜਿਸ ਅਮਿਤ ਸ਼ਾਹ ਦੀ ਉਹਨਾਂ ਦੀ ਮੁਅੱਤਲੀ ਬਾਰੇ ਕਿ ਉਹਨਾਂ ਨੂੰ ਬਰਖਾਸਤ ਕੀਤਾ ਜਾਵੇ ਤੇ ਉਹ ਮਾਫੀ ਮੰਗਣ, ਜਨਤਕ ਤੌਰ ਤੇ ਮਾਫੀ ਮੰਗਣ, ਜੋ ਉਹਨਾਂ ਨੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਸ਼ਾਨ ਦੇ ਖਿਲਾਫ ਜਿਸ ਭਾਸ਼ਾ, ਜਿਸ ਲਹਿਜੇ ਦਾ ਉਹਨਾਂ ਨੇ ਇਸਤੇਮਾਲ ਕੀਤਾ ਹੈਗਾ, ਉਹਨਾਂ ਨੂੰ ਸ਼ਰਮਸਾਰ ਹੋਣਾ ਚਾਹੀਦਾ ਕਿ ਉਹਨਾਂ ਨੇ ਭਾਰਤੀ ਸੰਵਿਧਾਨ ਦੇ ਨਿਰਮਾਤਾ, ਜਿਨ੍ਹਾਂ ਨੇ ਆਪਣਾ ਬੜਾ ਹੀ ਵੱਡਾ ਯੋਗਦਾਨ ਪਾ ਕੇ ਦੁਨੀਆ ਦਾ ਬਿਹਤਰੀਨ ਸੰਵਿਧਾਨ ਰਚਿਆ ਹੈਗਾ, ਉਸ ਦੇ ਨਿਰਮਾਤਾ ਦੇ ਖਿਲਾਫ ਆਪਣੀ ਜੋ ਬਿਮਾਰ ਜ਼ਹਿਨੀਅਤ ਹੈਗੀ ਹੈ, ਦਲਿਤ ਵਿਰੋਧੀ ਜ਼ਹਿਨੀਅਤ ਹੈ, ਔਰਤ ਵਿਰੋਧੀ ਜ਼ਹਿਨੀਅਤ ਹੈ, ਜੋ ਉਹਦਾ ਸ਼ਰੇਆਮ ਸੰਵਿਧਾਨਕ ਮੰਚ ਤੇ, ਜਿਹੜਾ ਮੰਦਰ ਆ ਲੋਕ ਸਭਾ ਦਾ, ਜਿਹੜਾ ਅ, ਆਪਣਾ ਅ, ਜਮਹੂਰੀਅਤ ਦਾ ਜਿਹਨੂੰ ਆਪਾਂ ਮੰਦਰ ਕਹਿੰਦੇ ਆ, ਰਾਜ ਸਭਾ, ਲੋਕ ਸਭਾ, ਉੱਥੇ ਜਾ ਕੇ ਜੋ ਪ੍ਰਗਟਾਵਾ ਕੀਤਾ ਹੈਗਾ, ਇਹ ਸ਼ਰਮ ਦੀ ਗੱਲ ਹੈ।